Punjab ਯੂਨੀਵਰਸਿਟੀ ਦਾ ਮਸਲਾ ਵੀ ਬਹੁਤ ਵੱਡਾ ਜੀ, ਸੈਨੇਟ ਨੂੰ ਖਤਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ।
ਸੇਮ ਸੇਮ, ਉੱਤੇ ਅਸੀਂ ਲੜਾਈ ਲੜ ਰਹੇ ਉੱਤੇ।
ਪਰ ਤੁਹਾਡਾ ਕੋਈ ਲੀਡਰ ਤੱਕ ਨਹੀਂ ਉੱਥੇ ਪਹੁੰਚਿਆ ਜੀ। ਸਿੱਧੇ ਤੌਰ ਤੇ ਵਿਦਿਆਰਥੀ ਵੀ ਇਹ ਕਹਿ ਰਹੇ ਨੇ ਕੋਈ ਮੰਤਰੀ ਨਹੀਂ ਪਹੁੰਚਿਆ, ਮੁੱਖ ਮੰਤਰੀ ਸਾਹਿਬ ਜਿੱਦੇ ਗਏ ਲਾਠੀ ਚਾਰਜ ਹੋਇਆ ਜੀ।
ਸਰ, ਅਸੀਂ ਕਿਉਂ ਸਰ ਸਰ ਸਭ ਤੋਂ ਪਹਿਲਾਂ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, ਖਰੜ ਜ਼ਿਲ੍ਹੇ ਦੇ ਪਿੰਡਾਂ ਨੂੰ। ਮਤਲਬ ਹੀ ਕੋਈ ਨਹੀਂ ਕਿ ਅਸੀਂ ਮਤਲਬ ਜਿਹੜਾ ਹਰਿਆਣੇ ਨੂੰ ਰਾਜਧਾਨੀ ਦੀ ਜਗ੍ਹਾ ਦਈਏ, ਸਵਾਲ ਹੀ ਨਹੀਂ ਪੈਦਾ ਹੁੰਦਾ। ਚੰਡੀਗੜ੍ਹ ਸਾਡਾ ਪੰਜਾਬ ਦਾ। ਤੁਸੀਂ ਲੋਕਾਂ ਦੇ ਪੁੱਤਾਂ ਨੂੰ ਗੈਂਗਸਟਰ ਬਣਾ ਕੇ, ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਤੇ ਲਾ ਕੇ ਆਪਣੇ ਸਿਆਸੀ ਫਾਇਦੇ ਲੈਂਦੇ ਰਹੇ ਹੋ। ਤੇ ਸਰ, ਜੇ ਜੋ ਤੂੰ ਬੀਜਿਆ ਉਹੀ ਵੱਢਣਾ। ਅਕਾਲੀ ਦਲ ਨੇ ਕਦੇ ਚੰਡੀਗੜ੍ਹ ਦਾ ਮਸਲਾ ਉਠਾਇਆ ਉੱਥੇ ਪ੍ਰਧਾਨ ਮੰਤਰੀ ਕੋਲ? ਉੱਦਾਂ ਹੀ ਗੱਲਾਂ ਕਰੀ ਜਾਂਦੇ। ਕਾਹਦੀ ਨੀਅਤ ਖੋਟੀ ਸਾਡੀ? ਕਾਹਦੀ ਨਲਾਇਕੀ ਹੈ ਸਾਡੀ? ਅਸੀਂ ਸਰ ਜਾਨ ਦੇ ਦਾਂਗੇ, ਚੰਡੀਗੜ੍ਹ ਨਹੀਂ ਜਾਣ ਦਿਆਂਗੇ। ਇੱਕ ਇੱਕ ਇੰਚ ਜ਼ਮੀਨ ਨਹੀਂ ਚੰਡੀਗੜ੍ਹ ਦੀ ਜਾਣ। ਦੇਖੋ, ਬੀਜੇਪੀ ਲਗਾਤਾਰ ਕੋਸ਼ਿਸ਼ ਕਰ ਪੰਜਾਬ ਨੂੰ ਕਮਜ਼ੋਰ ਕਰਨ, ਕਿਸੇ ਨਾ ਕਿਸੇ ਬਹਾਨੇ 'ਚੋਂ ਲਗਾਤਾਰ ਕਰਦੇ ਰਹਿੰਦੇ ਆ, ਪਰ ਅਸੀਂ ਪੰਜਾਬ ਦੇ ਨਾਲ ਖੜੇ ਆ, ਚੰਡੀਗੜ੍ਹ ਦੇ ਨਾਲ ਖੜੇ ਆ।
ਜਿਮਨੀ ਚੋਣਾਂ ਲਈ ਚੋਣ ਪ੍ਰਚਾਰ ਤੇਜ਼ ਹੈ ਔਰ ਤਮਾਮ ਕੈਬਨਿਟ ਮੰਤਰੀ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕੁਲਦੀਪ ਸਿੰਘ ਧਾਲੀਵਾਲ ਵੀ ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਆ ਜੀ।
ਮੈਂ ਪਿਛਲੇ ਕਈ ਦਿਨਾਂ ਤੋਂ ਇੱਥੇ ਹੀ ਹਾਂ ਸਰ। ਰੰਧਾਵਾ ਸਾਹਿਬ ਦੇ ਨਾਲ ਮੇਰੀ ਡਿਊਟੀ ਲੱਗੀ ਆ ਪਾਰਟੀ ਵੱਲੋਂ, ਆਪਾਂ ਡਿਊਟੀ ਕਰ ਰਹੇ ਹਾਂ। ਬਸ 20 ਤਰੀਕ ਤੱਕ, ਸ਼ਾਮ ਤੱਕ ਰੰਧਾਵਾ ਸਾਹਿਬ ਨੂੰ ਇੱਥੋਂ ਜਿਤਾਉਣ ਤੋਂ ਬਾਅਦ ਜਾਵਾਂਗੇ ਸਰਦਾਰ ਗੁਰਦੀਪ ਸਿੰਘ ਹੋਣਾਂ ਨੂੰ।
ਅਸੀਂ ਰੰਧਾਵਾ ਸਾਹਿਬ ਨਾਲ ਗੱਲ ਕਰ ਰਹੇ, ਸੁਖਜਿੰਦਰ ਸਿੰਘ ਰੰਧਾਵਾ ਇੱਥੇ ਇਲਜ਼ਾਮ ਸਿੱਧੇ ਤੌਰ ਤੇ ਲਗਾ ਰਹੇ ਨੇ ਕਿ ਜੱਗੂ ਭਗਵਾਨਪੁਰੀਆ ਤੋਂ ਥ੍ਰੈਟ ਕਰਵਾਇਆ ਜਾ ਰਿਹਾ ਕਾਂਗਰਸੀ ਵਰਕਰਾਂ ਨੂੰ।
ਮੈਂ ਤਾਂ ਮਤਲਬ ਮੇਰਾ ਉਲਟਾ ਸਵਾਲ, ਇਹ ਜਿਹੜੇ ਗੈਂਗਸਟਰ ਆ ਪੈਦਾ ਕਿਹਨੇ ਕੀਤੇ? ਪਹਿਲਾਂ ਤਾਂ ਇਹ ਜਵਾਬ ਦੇਵੇ। ਪਹਿਲਾਂ ਤੇ ਸੁੱਖੀ ਰੰਧਾਵੇ ਨੂੰ ਇਹ ਜਵਾਬ ਦੇਣਾ ਚਾਹੀਦਾ ਕਿ ਪੈਦਾ ਕਿਹਨੇ ਕੀਤੇ? ਤੁਸੀਂ ਲੋਕਾਂ ਦੇ ਪੁੱਤਾਂ ਨੂੰ ਗੈਂਗਸਟਰ ਬਣਾ ਕੇ, ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਤੇ ਲਾ ਕੇ ਆਪਣੇ ਸਿਆਸੀ ਫਾਇਦੇ ਲੈਂਦੇ ਰਹੇ ਹੋ। ਤੇ ਸਰ, ਜੇ ਜੋ ਤੂੰ ਬੀਜਿਆ ਉਹੀ ਵੱਢਣਾ। ਬੀਜਿਆ ਉਹਨਾਂ ਹੀ ਆ। ਕਿਹਨੇ ਬੀਜਿਆ ਉਹਨੂੰ ਪੁੱਛੋ ਪਹਿਲਾਂ ਵੀ ਇਹ ਕਿਹਨੇ ਪੈਦਾ ਕੀਤੇ। ਹੋਰ ਤੁਸੀਂ ਸਾਡਾ ਨਾਂ ਲਾਈ ਜਾਂਦੇ ਯਾਰ। ਅਸੀਂ ਸਾਡੀ ਪਾਰਟੀ ਨਾ ਕਿਸੇ ਨਸ਼ਾ ਮਾਫੀਏ ਨਾਲ, ਨਾ ਕਿ ਗੈਂਗਸਟਰ ਨਾਲ, ਨਾ ਕਿ ਉਹ ਟਰਾਂਸਪੋਰਟਰ ਨਾਲ, ਨਾ ਕਿ ਰੇਤ ਮਾਫੀਏ ਨਾਲ। ਇਹਨਾਂ ਨੇ ਸਰ ਬੀਜਿਆ ਸੁੱਖੀ ਰੰਧਾਵੇ ਨੇ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਜੋ ਬੀਜੋਗੇ ਉਹੀ ਕੱਟੋਗੇ। ਹਾਂ, ਹੁਣ ਉਹ ਬੀਜਿਆ ਹੀ ਕੱਟਣਗੇ।
ਇੱਕ ਧਾਲੀਵਾਲ ਸਾਹਿਬ, ਕੱਲ ਦਾ ਬਹੁਤ ਵੱਡਾ ਇਸ਼ੂ ਹੈਗਾ ਪੰਜਾਬ ਦੀ ਰਾਜਧਾਨੀ ਨੂੰ ਲੈ ਕੇ ਜਿਹੜੇ ਸਵਾਲ ਖੜੇ ਹੋ ਰਹੇ ਨੇ, ਹਰਿਆਣਾ ਨੂੰ ਵੱਖਰੀ ਵਿਧਾਨ ਸਭਾ ਲਈ ਜਿਹੜੀ ਜ਼ਮੀਨ ਅਲਾਟਮੈਂਟ ਦੀ ਤਿਆਰੀ ਹੋ ਰਹੀ ਹੈ ਜੀ।
ਸਵਾਲ ਹੀ ਪੈਦਾ ਨਹੀਂ ਹੁੰਦਾ। ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, ਖਰੜ ਜ਼ਿਲ੍ਹੇ ਦੇ ਪਿੰਡਾਂ ਨੂੰ। ਮਤਲਬ ਹੀ ਕੋਈ ਨਹੀਂ ਕਿ ਅਸੀਂ ਮਤਲਬ ਜਿਹੜਾ ਹਰਿਆਣੇ ਨੂੰ ਰਾਜਧਾਨੀ ਦੀ ਜਗ੍ਹਾ ਦਈਏ, ਸਵਾਲ ਹੀ ਨਹੀਂ ਪੈਦਾ ਹੁੰਦਾ। ਚੰਡੀਗੜ੍ਹ ਸਾਡਾ ਪੰਜਾਬ ਦਾ।
ਸਰਕਾਰ ਦਾ ਸਟੈਂਡ ਕਲੀਅਰ?
ਬਿਲਕੁਲ ਕਲੀਅਰ ਹੈ ਸਰ, ਪਹਿਲੇ ਦਿਨ ਤੋਂ ਹੀ ਕਹਿੰਦੇ ਨੇ ਚੰਡੀਗੜ੍ਹ ਸਾਡਾ, ਕਲੀਅਰ ਕਰਦਾ।
ਪਰ ਅੱਜ ਡਾਕਟਰ ਚੀਮਾ ਅਕਾਲੀ ਦਲ ਦੇ ਸੀਨੀਅਰ ਆਗੂ ਨੂੰ ਕਹਿੰਦੇ ਨਜ਼ਰ ਆਏ ਆ ਕਿ ਅਕਾਲੀ ਦਲ ਇਸ ਤੇ ਲੜਾਈ ਲੜ ਰਿਹਾ, ਪਰ ਆਮ ਆਦਮੀ ਪਾਰਟੀ ਖਾਸ ਤੌਰ ਤੇ ਸਰਕਾਰ ਦੀ ਨਲਾਇਕੀ ਦੇ ਕਾਰਨ ਅੱਜ ਜਿਹੜੇ ਹੈਗੇ ਜ਼ਮੀਨ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ।
ਉਹ ਤੋਂ ਚੀਮੇ ਨੂੰ ਮੇਰਾ ਸਵਾਲ ਇਹ ਆ ਕਿ ਸਰ, ਤੁਸੀਂ ਵਾਜਪਾਈ ਦੇ ਨਾਲ ਰਹੇ ਹੋ, ਤੁਸੀਂ ਮੋਦੀ ਦੇ ਨਾਲ ਰਹੇ ਹੋ, ਤੁਸੀਂ ਕਦੀ ਚੰਡੀਗੜ੍ਹ ਦਾ ਮਸਲਾ ਉਠਾਇਆ? ਅਕਾਲੀ ਦਲ ਨੇ ਕਦੀ ਚੰਡੀਗੜ੍ਹ ਦਾ ਮਸਲਾ ਉਠਾਇਆ ਉੱਥੇ ਪ੍ਰਧਾਨ ਮੰਤਰੀ ਕੋਲ?
ਉਦਾਂ ਹੀ ਗੱਲਾਂ ਕਰੀ ਜਾਂਦੇ। ਕਾਹਦੀ ਨੀਅਤ ਖੋਟੀ ਸਾਡੀ? ਕਾਹਦੀ ਨਲਾਇਕੀ ਹੈ ਸਾਡੀ? ਅਸੀਂ ਸਰ ਜਾਨ ਦੇ ਦਾਂਗੇ, ਚੰਡੀਗੜ੍ਹ ਨਹੀਂ ਜਾਣ ਦਿਆਂਗੇ, ਇੱਕ ਇੱਕ ਇੰਚ ਜ਼ਮੀਨ ਨਹੀਂ ਚੰਡੀਗੜ੍ਹ ਦੀ ਜਾਣ ਦਿਆਂਗੇ।
ਪਰ ਉਹ ਕਹਿੰਦੇ ਨੇ ਹੁਣ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ, ਜ਼ਮੀਨ ਦੀ ਜਿਹੜੀ ਹੈਗੀ ਆ ਉਹ ਤਿਆਰੀ ਹੋ ਚੁੱਕੀ ਆ, ਨੋਟੀਫਿਕੇਸ਼ਨ ਜਲਦੀ ਹੋ ਜਾਵੇਗਾ।
ਉਹ ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਅਸੀਂ ਉਹਦੀ ਲੜਾਈ ਲੜਾਂਗੇ, ਕਿਉਂ ਨਹੀਂ ਲੜਾਂਗੇ? ਲੜਾਈ
ਪਾਰਟੀ ਮੀਟਿੰਗ ਦੀ ਮੰਗ ਵੀ ਕੀਤੀ ਜਾ ਰਹੀ ਹੈ ਜੀ।
ਚਲੋ, ਆਲ ਪਾਰਟੀ ਮੀਟਿੰਗ ਤਾਂ ਜਿਹੜੀ ਉਹ ਸੀਐਮ ਸਾਹਿਬ ਨੇ ਸੱਦਣੀ ਆ ਜਾਂ ਸੀਐਮ ਸਾਹਿਬ ਨੇ ਕਰਨੀ ਆ, ਉਹ ਤਾਂ ਮੇਰੇ ਮਤਲਬ ਨਹੀਂ ਗਾ ਕਰਦਾ, ਪਰ ਅਸੀਂ ਇਹ ਗੱਲ ਕਲੀਅਰ ਕਰ ਦਿੰਦੇ ਆ ਕਿ ਚੰਡੀਗੜ੍ਹ ਸ਼ਹਿਰ ਖਰੜ ਜ਼ਿਲ੍ਹੇ ਦੀਆਂ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਸੀ। ਪੰਜਾਬ ਦੀ ਧਰਤੀ ਆ, ਅਸੀਂ ਉਹਦੀ ਇੱਕ ਇੰਚ ਧਰਤੀ ਹਰਿਆਣੇ ਨੂੰ ਨਹੀਂ ਦੇਵਾਂਗੇ।
ਪੰਜਾਬ ਯੂਨੀਵਰਸਿਟੀ ਦਾ ਮਸਲਾ ਵੀ ਬਹੁਤ ਵੱਡਾ ਜੀ, ਸੈਨੇਟ ਨੂੰ ਖਤਮ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ।
ਸੇਮ ਸੇਮ, ਉੱਤੇ ਅਸੀਂ ਲੜਾਈ ਲੜ ਰਹੇ
ਪਰ ਤੁਹਾਡਾ ਕੋਈ ਲੀਡਰ ਤੱਕ ਨਹੀਂ ਉੱਥੇ ਪਹੁੰਚਿਆ ਜੀ। ਸਿੱਧੇ ਤੌਰ ਤੇ ਵਿਦਿਆਰਥੀ ਵੀ ਇਹ ਕਹਿ ਰਹੇ ਨੇ ਕੋਈ ਮੰਤਰੀ ਨਹੀਂ ਪਹੁੰਚਿਆ, ਮੁੱਖ ਮੰਤਰੀ ਸਾਹਿਬ ਜਿੱਦੇ ਗਏ ਲਾਠੀ ਚਾਰਜ ਹੋਇਆ ਜੀ।
ਸਭ ਤੋਂ ਪਹਿਲਾਂ ਮੀਤ ਹੇਰ ਨੇ, ਸਾਡੇ ਐਮਪੀ ਨੇ, ਲੋਕ ਸਭਾ ਦੇ ਮੈਂਬਰ ਨੇ, ਉਹਨਾਂ ਨੇ ਉਪ ਰਾਸ਼ਟਰਪਤੀ ਨੂੰ ਚਿੱਠੀ ਵੀ ਲਿਖੀ, ਰੋਸ ਵੀ ਪ੍ਰਗਟ ਕੀਤਾ। ਉਹਨਾਂ ਨੂੰ ਕਿਹਾ ਕਿ ਇਹ ਬੜੀ ਗਲਤ ਗੱਲ ਆ ਵੀ ਤੁਸੀਂ ਇਹ ਜਿਹੜਾ ਕੰਮ ਕਰਦੇ। ਦੇਖੋ, ਬੀਜੇਪੀ ਲਗਾਤਾਰ ਕੋਸ਼ਿਸ਼ ਕਰਦੀ ਪੰਜਾਬ ਨੂੰ ਕਮਜ਼ੋਰ ਕਰਨ ਦੀ, ਕਿਸੇ ਨਾ ਕਿਸੇ ਬਹਾਨੇ 'ਚ ਉਹ ਲਗਾਤਾਰ ਕਰਦੇ ਰਹਿੰਦੇ ਆ, ਪਰ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਚੰਡੀਗੜ੍ਹ ਦੇ ਨਾਲ ਖੜੇ ਆ। ਅਸੀਂ ਮਤਲਬ ਉਹਨਾਂ ਦਾ ਸੈਨੇਟ ਬਾਰੇ ਜਿਹੜਾ ਸਟੈਂਡ ਆ ਉਹ ਬਹੁਤ ਗਲਤ।
ਧਾਲੀਵਾਲ, ਚਾਰ ਜਿਮਨੀ ਚੋਣਾਂ ਦੇ ਵਿੱਚ ਕਿਹੋ ਜਿਹੀ ਤੁਹਾਡੇ ਕੋਲੇ ਰਿਪੋਰਟ ਆ ਰਹੀ ਹੈ ਜੀ?
ਚਾਰੇ ਜਿੱਤਾਂਗੇ।
ਤਾਂ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਸਾਡੇ ਨਾਲ ਸੀ ਔਰ ਦਾਅਵਾ ਹੈ ਕਿ ਚਾਰੇ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ ਪੈਣਗੀਆਂ ਔਰ ਖਾਸ ਤੌਰ ਤੇ ਚੰਡੀਗੜ੍ਹ ਮੁੱਦੇ ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਚੰਡੀਗੜ੍ਹ ਦਾ ਮੁੱਦਾ ਉਹਨਾਂ ਲਈ ਗੰਭੀਰ ਹੈ ਔਰ ਚੰਡੀਗੜ੍ਹ ਨੂੰ ਕਿਸੇ ਵੀ ਹਾਲਤ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਉਹਨਾਂ ਦੀ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਅਲਾਟਮੈਂਟ ਨਹੀਂ ਹੋਣ ਦਿੱਤੀ ਜਾਵੇਗੀ। ਕੈਮਰਾਮੈਨ ਅਮਨਪ੍ਰੀਤ ਦੇ ਨਾਲ ਰਮਨਦੀਪ, unmute ਟੀਵੀ, ਡੇਰਾ ਬਾਬਾ ਨਾਨਕ।